ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਸਾਡੇ ਨਾਲ Rakesh Kashyap ਜੀ ਨੇ। ਇਹ ਇੰਡੀਆ ਦੇ ਫਾਸਟੈਸਟ ਦੌੜਾਕ ਨੇ, ਤੁਹਾਨੂੰ ਕਹਿ ਲਈਏ ਕਿ ਜਿਨ੍ਹਾਂ ਨੇ 31 ਘੰਟੇ 24 ਸੈਕਿੰਡ 24 ਮਿੰਟ ਦੀ ਦੌੜ ਜੋ ਹੈ 217 ਕਿਲੋਮੀਟਰ ਦੀ ਪੂਰੀ ਕੀਤੀ ਹੈ। ਰਾਜੇਸ਼ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਕੰਸਟਰਕਸ਼ਨ ਬਿਜ਼ਨਸ ਤੋਂ ਆਉਂਦੇ ਨੇ, ਇਹ ਦੌੜ ਦਾ ਕਿਵੇਂ ਨਾਤਾ ਜੁੜ ਗਿਆ?
ਇਹ ਦੌੜ ਦਾ ਇਸ ਤਰ੍ਹਾਂ ਹੈ ਜੀ ਕਿ 47 ਦੀ ਏਜ 'ਚ ਮਤਲਬ ਇੱਕ ਕੋਈ ਮੈਰਾਥਨ ਸੀ, ਮੇਰੇ ਕਜ਼ਨ ਸੀ, ਉਹ ਕਹਿੰਦੇ ਜੀ ਮੈਰਾਥਨ ਕਰਨੀ ਹੈ, ਅਤੇ ਮੈਂ ਵੈਸੇ ਰਨਿੰਗ ਕਰਦਾ ਸੀ ਲੇਕਿਨ ਪ੍ਰੋਫੈਸ਼ਨਲੀ ਕਦੇ ਨਹੀਂ ਕੀਤੀ। ਤੋ ਮੈਂ ਜੋ ਪਾਰਟ ਲਿੱਤਾ 21 ਕਿਲੋਮੀਟਰ ਤੋਂ ਮੇਰੀ ਉਹ ਆਰਾਮ ਨਾਲ ਹੋ ਗਈ, ਅਤੇ ਇਸ ਤਰ੍ਹਾਂ ਉਹ ਜਨਰਲੀ ਮਤਲਬ ਸਟਾਰਟ ਹੋ ਗਈ ਫਿਰ 21 ਕਿਲੋਮੀਟਰ, 42 ਕਿਲੋਮੀਟਰ ਮਤਲਬ ਰਨਿੰਗ ਸਟਾਰਟ ਹੋ ਗਈ।
ਪਹਿਲੀ ਪਹਿਲੀ ਦੌੜ ਜੇ ਕੀਤੀ ਥੀ ਉਹ ਕਿਹੜੀ ਸੀ?
ਮੇਰੀ ਪਹਿਲੀ ਕੋ ਦੌੜ ਸੀ ਜੀ ਮੋਹਾਲੀ ਸੀ, ਅਜੀਤਗੜ੍ਹ ਦੌੜ ਦਾ ਨਾਮ 'ਤੇ ਸੀ ਕੋਈ, ਅਤੇ ਉਹਦੇ 'ਚ ਮੈਂ ਕੀਤੀ ਸੀ 21 ਕਿਲੋਮੀਟਰ। ਉਹ 2 ਘੰਟੇ ਕੋਈ 15 ਮਿੰਟ 'ਚ ਮੈਂ ਫਿਨਿਸ਼ ਕੀਤੀ ਸੀ 21 ਕਿਲੋਮੀਟਰ।
ਅੱਛਾ, ਜੇ ਬਾਹਰਲੇ ਮੁਲਕਾਂ ਦੇ ਵਿਚਕਾਰ ਦੌੜ ਹੋਈ, ਕਿਵੇਂ ਪਤਾ ਲੱਗਿਆ, ਕਿਵੇਂ ਉੱਥੇ ਜਾ ਕੇ ਜੁੜੇ ਹੋ? ਕਿਉਂਕਿ ਬਾਹਰਲੇ ਮੁਲਕਾਂ ਦੇ ਵਿਚਕਾਰ ਆਪਣੇ ਆਪ ਨੂੰ ਇੱਕ ਭਾਰਤੀ ਨੂੰ ਰਿਪਰੈਜ਼ੈਂਟ ਕਰਨਾ ਵੀ ਬਹੁਤ ਵੱਡੀ ਗੱਲ ਹੈ।
ਬਿਲਕੁਲ ਬਿਲਕੁਲ, ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਮੈਂ ਫਿਰ ਰੇਸ ਕਰਨ ਲੱਗ ਗਿਆ, ਮਤਲਬ 21 ਤੋਂ 42, 42 ਤੋਂ 100, ਫਿਰ 150। ਤੋਂ ਉਹ ਤੋਂ ਬਾਅਦ ਫਿਰ ਇਹ ਹੁੰਦਾ ਜੀ ਇੰਡੀਆ ਤੁਸੀਂ ਕੀਤਾ ਕਿ ਬਾਹਰਲਾ ਚੈਲੰਜ ਕੌਣ ਹੈ, ਕਿਹੜੀ ਰੇਸ ਸਭ ਤੋਂ ਟਫ ਹੈ, ਅਤੇ ਉਸ ਕਰਕੇ ਫਿਰ ਉਹ ਅਸੀਂ ਪਤਾ ਕੀਤਾ ਕਿ ਸਪਾਟਾ ਟਫ ਹੈ, ਉਹਦੇ ਵਾਸਤੇ ਕੁਆਲੀਫਿਕੇਸ਼ਨ 160 ਕਿਲੋਮੀਟਰ ਕਰਨੀ ਪੈਂਦੀ ਕਮ ਸੇ ਕਮ 21 ਘੰਟੇ 'ਚ। ਉਹ ਮੈਂ ਫਿਰ ਉਰੇ 21 ਘੰਟੇ ਕੁਛ ਮੈਂ ਰੇਸ ਖਤਮ ਕੀਤੀ ਆਪਣੀ 160 ਅਤੇ ਅਪਲਾਈ ਕੀਤਾ, ਅਤੇ as a Indian first second Indian ਸੀ ਅਸੀਂ ਜਿਹੜੇ ਉਹਦੇ 'ਚ ਕੁਆਲੀਫਾਈ ਹੋਏ, ਅਤੇ ਉਹ ਰੇਸ ਕੀਤੀ। ਫਿਰ ਮੈਂ ਜਾ ਕੇ ਗਰੀਸ 'ਚ ਕਰਕੇ ਆਇਆ ਰੇਸ, ਉਹ ਪੂਰੀ ਵੀ ਕੀਤੀ ਫਿਰ।
ਸਭ ਤੋਂ ਜ਼ਿਆਦਾ ਟਫ ਕਿਹੜੀ ਲੱਗੀ?
Race tough as a distance ਔਰ ਕੱਟ ਆਫ ਟਾਈਮ ਸਪਾਟਾ ਸਭ ਤੋਂ ਟਫ ਹੈ, ਅਤੇ ਉਹ ਤੋਂ ਬਾਅਦ ਐਜ਼ ਏ ਹੀਟ ਦੇ ਤੁਸੀਂ ਵੇਰੀਏਸ਼ਨ ਕਰੋ ਕਿ ਬਹੁਤ ਗਰਮੀ ਹੈ ਔਰ ਮਤਲਬ ਤੁਹਾਨੂੰ ਮਤਲਬ ਟਫ ਉਹਦੇ ਵਿੱਚ ਮਤਲਬ 50 ਡਿਗਰੀ 'ਤੇ ਵੀ ਭੱਜਣਾ ਹੈ, ਉਹ I think bad water ਸਭ ਤੋਂ ਟਫ ਹੈ ਇਸ ਹਿਸਾਬ ਨਾਲ।
ਅੱਛਾ, ਬਿਨਾਂ ਸੋਏ ਦੌੜਦੇ ਰਹਿਣਾ, ਇਹ ਵੀ ਬਹੁਤ ਵੱਡਾ ਚੈਲੰਜ ਹੈ।
ਜੀ ਜੀ, ਦੇਖੋ, ਅਗਰ ਤੁਹਾਡੇ ਕੋਲ ਚੈਲੰਜ ਹੈ, ਮਤਲਬ ਤੁਸੀਂ ਪਤਾ ਇਹ ਰੇਸ ਪੂਰੀ ਕਰਨੀ ਹੈ ਔਰ ਤੁਹਾਡਾ ਮੋਟੋ ਵੀ ਉਹੀ ਹੈ ਕਿ ਤੁਸੀਂ ਕਰਨੀ ਹੈ ਔਰ ਚੰਗੇ ਟਾਈਮ 'ਚ ਕਰਨੀ ਹੈ, ਫਿਰ I think ਨੀਂਦ ਸਿਰਫ ਉਹ ਦਿਮਾਗ ਦਾ ਇੱਕ ਉਹ ਹੈ ਕਿ ਨੀਂਦ ਆਏਗੀ ਕਿ ਨਹੀਂ ਆਏਗੀ, ਲੇਕਿਨ ਭੱਜਦੇ ਹੋਏ ਮਤਲਬ ਚੰਗਾ ਲੱਗੇ, ਨੀਂਦ ਮੈਨੂੰ ਨਹੀਂ ਆਉਂਦੀ, ਵਿੱਚ ਨਹੀਂ ਆਉਂਦੀ।
ਅੱਛਾ, ਹਾਈਡਰੇਸ਼ਨ ਵਾਸਤੇ, ਕਿਉਂਕਿ ਜਦ ਦੌੜ ਕਰਦੇ ਹੋ ਤਾਂ ਤੁਹਾਡੀ ਫਿਜ਼ੀਕਲ ਐਕਟੀਵਿਟੀ ਦੇ ਨਾਲ ਨਾਲ ਤੁਹਾਡਾ ਖਾਣਾ ਬਹੁਤ ਜ਼ਿਆਦਾ ਇੰਪੋਰਟੈਂਟ, ਤਾਂ ਕਿਹੜੀ ਡਾਈਟ ਲੈ ਰਹੇ ਹੋ?
ਡਾਈਟ ਮੈਂ ਬਿਲਕੁਲ ਮੇਰੀ ਸਿੰਪਲ ਹੈ ਡਾਈਟ। ਜਿਸ ਤਰ੍ਹਾਂ ਹੀ ਅਸੀਂ ਰਨਿੰਗ ਕਰਕੇ ਆਉਂਦੇ ਹਾਂ ਤਾਂ ORS ਵਗੈਰਾ ਲਓ ਆਪਣੀ, ਜਿੰਨੇ ਵੀ ਤੁਹਾਡੇ ਸਾਲਟ ਵਗੈਰਾ ਨਿਕਲਦੇ ਹੈ ਉਹ ਸਾਰਾ ਤੁਸੀਂ ਕਵਰ ਕਰੋ।
ਉਹ ਤੋਂ ਬਾਅਦ ਚੈਲੰਜ, ਉਹਦੇ ਬਾਅਦ ਆਪਣਾ ਸਪਰਾਊਟ ਵਗੈਰਾ ਲਓ। ਉਹ ਤੋਂ ਹਰ ਮਤਲਬ ਨੈਚੁਰਲ ਸਾਰੀ ਮੇਰੀ ਡਾਈਟ ਹੈ, ਮੈਂ ਕੋਈ ਆਰਟੀਫਿਸ਼ੀਅਲ ਨਹੀਂ ਲੈਂਦਾ। ਅਤੇ ਸਪਰਾਊਟ ਵਗੈਰਾ ਲਓ, ਐਗਸ ਲਓ, ਉਹ ਤੋਂ ਬਾਅਦ ਫਰੈਸ਼ ਜੂਸ ਪੀਓ। ਇਹ ਮੇਰਾ ਮੋਰਨਿੰਗ ਰੂਟੀਨ ਹੈ। ਔਰ ਬਾਕੀ ਮੈਂ ਸਭ ਨੂੰ ਕਹਾਂਗਾ ਜੀ, ਜਿਸ ਤਰ੍ਹਾਂ ਪੁਰਾਣੇ ਟਾਈਮ 'ਚ ਸਾਡੇ ਹੁੰਦਾ ਸੀ ਜੀ ਹਲਦੀ ਕਰੋ, ਤਾਂ ਮੈਂ 12 ਮਹੀਨੇ ਹਲਦੀ ਵਾਲਾ ਦੁੱਧ ਪੀਂਦਾ ਜੀ, ਕੱਚੀ ਹਲਦੀ ਦੁੱਧ 'ਚ ਉਬਾਲ ਕੇ। ਮਤਲਬ ਉਹ I think ਜੋ ਵੀ ਸਾਡੀ ਰਿਕਵਰੀ ਹੁੰਦੀ ਹੈ ਰਨਿੰਗ ਤੋਂ ਬਾਅਦ, ਮਸਲ ਟੀਅਰ ਵਗੈਰਾ ਹੁੰਦਾ ਹੈ, ਨੈਚੁਰਲ ਹੈ ਬਾਡੀ, ਮਤਲਬ ਇੰਨਾ ਭੱਜਦੇ ਉਦੋਂ ਮਸਲ ਟੀਅਰ ਹੁੰਦੇ ਆ, ਉਹ I think recovery 'ਚ ਬਹੁਤ ਫਰਕ ਪੈਂਦਾ ਕਿ ਹਲਦੀ ਵਾਲਾ ਦੁੱਧ ਹੋਵੇ ਤਾਂ ਬਹੁਤ ਫਰਕ ਪੈਂਦਾ ਉਹਦੇ ਨਾਲ।
ਜੇ ਤੁਸੀਂ ਬਿਨਾਂ ਸੁੱਤੇ ਕੰਪਲੀਟ ਕੀਤੀ, ਦੌੜ ਕੰਪਲੀਟ ਕੀਤੀ, ਤਾਂ ਕਿਹੋ ਜਿਹਾ ਮਹਿਸੂਸ ਹੋਇਆ?
ਮਤਲਬ ਮਹਿਸੂਸ ਦਾ ਤੁਸੀਂ ਮਤਲਬ ਬਿਆਨ ਨਹੀਂ ਕਰ ਸਕਦੇ ਕਿ ਜਦੋਂ ਕੋਈ ਵੀ ਰੇਸ ਅਗਰ ਫਿਨਿਸ਼ ਕਰਦੇ ਹੋ, ਉਹ ਤੋਂ ਬਾਅਦ, ਕਿਉਂਕਿ ਅਸੀਂ ਕਿਤੇ ਵੀ ਇੰਟਰਨੈਸ਼ਨਲ ਜਾਂਦੇ ਹਾਂ ਜੀ, ਸਾਡਾ ਇੰਡੀਆ ਦਾ ਸਾਨੂੰ ਸਭ ਤੋਂ ਪਹਿਲਾਂ ਸਾਡੇ ਦਿਮਾਗ 'ਚ ਹੁੰਦਾ ਇੰਡੀਆ। ਤਾਂ ਅਸੀਂ ਕੋਈ ਵੀ ਰੇਸ ਜਦੋਂ ਫਿਨਿਸ਼ ਕਰਦੇ ਹਾਂ ਤਾਂ ਅਸੀਂ ਇੰਡੀਆ ਦੇ ਫਲੈਗ ਨਾਲ ਹੀ ਫਿਨਿਸ਼ ਕਰਦੇ ਹਾਂ। ਤਾਂ ਉਹ ਤੋਂ ਬਾਅਦ ਮਤਲਬ ਇੰਡੀਆ ਦਾ ਫਲੈਗ ਲੱਗੇ, ਅਸੀਂ ਜਦੋਂ ਰਨਿੰਗ ਕਰਦੇ ਫਿਨਿਸ਼ ਕਰਦੇ ਹਾਂ, ਤਾਂ ਉਹ ਆਪਣੇ ਆਪ 'ਚ ਇੱਕ ਬੜੀ ਮੋਟੀਵੇਸ਼ਨ ਹੈ। ਮਤਲਬ ਉੱਪਰ 'ਤੇ ਫੈਮਿਲੀ ਵਾਈਫ ਵੀ ਨਾਲ ਹੋਵੇ, ਅਸੀਂ ਭੱਜ ਕੇ ਫਿਨਿਸ਼ ਕਰ ਰਹੇ ਹਾਂ, ਮਤਲਬ ਬਹੁਤ ਚੰਗਾ ਲੱਗਦਾ ਹੈ ਕਿ ਇੰਡੀਆ ਵਾਸਤੇ ਅਸੀਂ ਇੱਕ ਚੀਜ਼ ਫਿਨਿਸ਼ ਕੀਤੀ ਹੈ ਔਰ ਲੋਕ ਵੀ ਰਿਕੋਗਨਾਈਜ਼ ਕਰਦੇ ਆ ਕਿ ਇੰਡੀਆ ਦੇ ਬੰਦੇ ਵੀ ਇੰਨੀ ਟਫ ਰੇਸ ਕਰ ਸਕਦੇ ਹੈ।
ਅੱਛਾ, ਲੂਇਸ ਨਾਲ ਮੁਲਾਕਾਤ ਹੋਈ, ਤੁਸੀਂ 4-5 ਘੰਟੇ, 4-5 ਕਿਲੋਮੀਟਰ ਦਾ ਤੁਹਾਡਾ ਡਿਸਟੈਂਸ ਕਵਰ ਕੀਤਾ, ਕੀ ਗੱਲਬਾਤ ਹੋਈ?
ਲੂਇਸ ਨਾਲ ਇਹ ਗੱਲਬਾਤ ਹੋਈ ਕਿ ਮੈਂ ਇੰਡੀਆ ਤੋਂ ਆ ਵੀ ਮੈਂ ਰਨਿੰਗ ਕਰਦਾ, ਅਤੇ ਉਹ ਵੀ ਬੜਾ ਪ੍ਰਾਊਡ ਸੀ ਕਿ ਇੰਡੀਆ ਦੇ ਵੀ ਇੰਨੇ ਅੱਛੇ ਅੱਛੇ ਰਨਰ ਹੈ। ਆਉਣ ਵਾਲੇ ਟਾਈਮ 'ਚ ਉਹਨੂੰ ਲੱਗਿਆ ਕਿ ਅਗਰ ਅਸੀਂ ਰਨਿੰਗ ਕਰ ਰਹੇ ਹਾਂ, ਬੈਡ ਵਾਟਰ ਰਨਿੰਗ ਕਰ ਰਹੇ ਹਾਂ, ਇੰਨੀ ਟਫ ਰੇਸ, ਅਤੇ ਉਹਨੂੰ ਉਹ ਖੁਦ ਉਹਨੇ ਕਿਹਾ ਕਿ ਹਾਂ, ਆਉਣ ਵਾਲੇ ਟਾਈਮ 'ਚ ਕਹਿੰਦਾ ਇੰਡੀਆ ਦੇ ਬੰਦੇ ਮਤਲਬ ਰੇਸ ਨੂੰ ਚੈਲੰਜ ਦੇ ਸਕਦੇ।
ਕਿਵੇਂ ਲੱਗਦਾ ਕਿ ਵਿਕਸਿਤ ਭਾਰਤ ਦੇ ਨਾਲ ਅਸੀਂ ਅੱਗੇ ਜਾ ਰਹੇ ਨੇ? ਅਗਰ ਦੇਸ਼ ਜਾਏ ਤਾਂ ਪ੍ਰਗਤੀ ਦੇ ਹਿਸਾਬ ਦੇ ਨਾਲ ਵੀ ਬਹੁਤ ਅੱਗੇ ਜਾ ਰਿਹਾ। ਤੁਸੀਂ ਵੀ ਕਿਤੇ ਨਾ ਕਿਤੇ ਇੰਡੀਆ ਨੂੰ ਬਹੁਤ ਚੰਗਾ ਰਿਪਰੈਜ਼ੈਂਟ ਦਿੱਤਾ। ਕੋਈ ਅਜਿਹੇ ਮਨ ਦੇ ਵਿਚਕਾਰ ਚਾਹ ਰਹੀ ਕਿ ਸਰਕਾਰ ਜਾਂ ਕੋਈ ਹੋਰ NGO ਜਾਂ ਇੰਟਰਨੈਸ਼ਨਲ ਲੈਵਲ 'ਤੇ ਤੁਹਾਨੂੰ ਪਹਿਚਾਣ ਮਿਲੇ?
ਇਸ ਤਰ੍ਹਾਂ ਜੀ, ਕਮ ਸੇ ਕਮ ਵੀ ਅਗਰ ਥੋੜ੍ਹਾ ਬਹੁਤਾ ਵੀ ਕੋਈ ਇੰਡੀਆ ਦਾ ਇਸ ਤਰ੍ਹਾਂ ਕੋਈ ਵੀ ਅਗਰ ਲੈਵਲ 'ਤੇ ਸਪੋਰਟਸ ਸਾਡੀ ਜੋ ਗੌਰਮੈਂਟ ਹੈ ਕੁਛ ਲੈ ਕੇ ਚੱਲੇ, I think talent ਬਹੁਤ ਜ਼ਿਆਦਾ ਹੈ ਇੰਡੀਆ 'ਚ। ਅਸੀਂ ਤਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਜੀ, ਕਈ ਲੋਕ ਇਸ ਤਰ੍ਹਾਂ ਜੋ ਫਾਈਨੈਂਸ਼ੀਅਲ ਨਹੀਂ ਜਾ ਸਕਦੇ ਬਾਹਰ ਕਿ, ਲੇਕਿਨ ਰਨਰ ਬਹੁਤ ਅੱਛੇ ਹੈ। ਮਤਲਬ ਉਹ I think ਮੈਂ ਉੱਥੇ ਦੇਖ ਰਿਹਾ ਸੀ, ਜਿਸ ਹਿਸਾਬ ਨਾਲ ਉਹ ਦੌੜ ਰਹੇ ਸੀ, ਉਹਦੇ ਜ਼ਿਆਦਾ ਗਰਮੀ 'ਚ ਸਾਡੇ ਉਰੇ ਇੰਡੀਆ ਰਹਿੰਦੇ ਆ ਲੋਕ। ਇੰਨੀ ਗਰਮੀ ਹੈ ਰਾਜਸਥਾਨ ਜਾਂ ਹੋਰ ਵੀ ਪੰਜਾਬ ਤੁਸੀਂ ਲਗਾ ਲਓ, ਅੰਮ੍ਰਿਤਸਰ ਵਗੈਰਾ, ਬਹੁਤ ਗਰਮੀ ਹੈ। ਮਤਲਬ ਉੱਥੇ ਉਰੇ ਦੇ ਨੈਚੁਰਲ ਇੰਨੀ ਗਰਮੀ 'ਚ ਬੱਚੇ ਇੰਨੇ ਤੇਜ਼ ਹੈ। I think ਜੇ ਅਗਰ ਉਹਨਾਂ ਨੂੰ ਪ੍ਰੋਪਰ ਇੱਕ ਚੀਜ਼ ਮਿਲੇ, ਉਹਨਾਂ ਨੂੰ ਪ੍ਰੋਪਰ ਕੀਤਾ ਜਾਵੇ, ਤਾਂ I think ਕਾਫੀ ਅੱਗੇ ਤੱਕ ਆਪਣੀ ਇੰਡੀਆ ਜਾ ਸਕਦੇ ਆ ਬੱਚੇ।
ਅੱਛਾ, ਕਿਵੇਂ ਵੇਖਦੇ ਹੋ ਕਿ ਆਉਣ ਜੇ ਇਸ ਵੇਲੇ ਨੌਜਵਾਨ ਪੀੜ੍ਹੀ ਹੈ, ਉਸ ਨੂੰ ਸਿੱਖਣ ਦੀ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਉਹਨਾਂ ਦਾ ਜ਼ਿਆਦਾਤਰ ਟਾਈਮ ਜੋ ਹੈ ਇੰਟਰਨੈਟ 'ਤੇ ਚੱਲਦਾ, ਗੇਮਸ 'ਤੇ ਚੱਲਦਾ, ਉਹ ਆਪਣੇ ਆਪਣੇ ਲੈਵਲ 'ਤੇ ਕਰਦੇ ਨੇ। ਕੀ ਸੰਦੇਸ਼ ਤੁਸੀਂ ਨੌਜਵਾਨਾਂ ਨੂੰ ਦੇਣਾ ਚਾਹੋਗੇ? ਕਿਉਂਕਿ ਇੱਕ ਡਰੱਗਸ ਦਾ ਵੀ ਮੁੱਦਾ ਹੈਗਾ, ਇੱਕ ਇਹ ਵੀ ਹੈਗਾ ਕਿ ਲੋਕ ਆਪਣੇ ਆਈਡੀਅਲਸ ਜੇ ਨੇ ਉਹਨਾਂ ਨੂੰ ਗੈਂਗਸਟਰਸ ਨੂੰ ਜ਼ਿਆਦਾ ਚੁਣਦੇ ਨੇ। ਕੀ ਸੰਦੇਸ਼ ਦੇਣਾ ਚਾਹੋਗੇ?
ਮੈਮ, ਸੰਦੇਸ਼ ਇਸ ਤਰ੍ਹਾਂ ਹੈ ਜੀ ਕਿ ਜੀ ਆਪਣੇ ਮਤਲਬ ਦੇਖੋ, ਤੁਹਾਨੂੰ ਜ਼ਿੰਦਗੀ ਮਿਲੀ ਹੈ ਔਰ ਇੱਕ ਵਾਰੀ ਮਿਲੀ ਜ਼ਿੰਦਗੀ, ਮਤਲਬ ਇਹਨੂੰ ਇੰਜੋਏ ਕਰੋ।
ਉਹਨੂੰ ਇੰਜੋਏ ਕਰੋ, ਮਤਲਬ ਤੁਹਾਡੇ ਪੇਰੈਂਟਸ ਵੀ, ਤੁਹਾਡੇ ਸਾਥੀ ਵੀ ਮਤਲਬ ਤੁਹਾਡੇ ਤੋਂ ਕੁਛ ਸਿੱਖਣ। ਤਾਂ ਤੁਸੀਂ ਇਹੀ ਚੀਜ਼ ਕਰੋ ਕਿ ਮਤਲਬ ਅੱਗੇ ਸਮਾਜ ਨੂੰ ਵੀ ਤੁਹਾਨੂੰ ਬੋਲੇ ਵੀ ਹਾਂ, ਬੰਦਾ ਬਹੁਤ ਵਧੀਆ ਸੀ। ਹੁਣ ਜਿਸ ਤਰ੍ਹਾਂ ਚਲੋ ਸਾਡੀ ਰਨਿੰਗ ਚੱਲ ਰਹੀ ਹੈ ਔਰ ਕੁਛ ਅਸੀਂ ਕੀਤਾ ਹੈ, ਤਾਂ ਲੋਕ ਮਤਲਬ ਸਾਰੇ ਪੁੱਛ ਰਹੇ ਹੈ ਜੀ, ਹਾਂ, ਬਹੁਤ ਅੱਛੀ ਚੀਜ਼ ਕੀਤੀ ਹੈ। ਤੋ ਮੈਂ ਉਹੀ ਕਹਿੰਦਾ ਜੀ, ਇਹ ਤੋਂ ਡਰੱਗਸ ਵਗੈਰਾ, ਇਹ ਉਹ ਨਸ਼ੇ ਤੋਂ ਦੂਰ ਰਹਿ ਕੇ ਤੁਸੀਂ ਵੀ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਕਰੋ ਕਿ ਲੋਕ ਤੁਹਾਨੂੰ ਕਹਿਣਗੇ, ਹਾਂ ਜੀ, ਬੰਦੇ ਨੇ ਕੁਛ ਕੀਤਾ ਹੈ, ਜ਼ਿੰਦਗੀ 'ਚ ਕੀਤਾ ਹੈ। ਔਰ ਅੱਗੇ ਤੋਂ ਅੱਗੇ ਸਾਡੇ ਮਤਲਬ ਇਸੀ ਹਿਸਾਬ ਨਾਲ ਅਸੀਂ ਕੰਟੀਨਿਊ ਕਰਾਂਗੇ ਤਾਂ ਮਤਲਬ ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਅਸੀਂ ਕੁਛ ਨਾ ਕੁਛ ਅੱਗੇ ਮਤਲਬ ਲੈ ਸਕਦੇ, ਇੰਡੀਆ ਨੂੰ ਵੀ ਅੱਗੇ ਜਾ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ। ਤਾਂ ਇਸ ਸਾਡੇ ਨਾਲ ਰਾਜੇਸ਼ ਕਸ਼ਯਪ ਦੱਸ ਰਹੇ ਸੀ ਕਿ ਅਗਰ ਜ਼ਿੰਦਗੀ ਦੇ ਵਿਚਕਾਰ ਕੁਝ ਕਰਨਾ ਹੈ ਤਾਂ ਕੁਝ ਅਜਿਹਾ ਐਗਜ਼ਾਮਪਲ ਸੈੱਟ ਕਰੋ ਕਿ ਲੋਕ ਤੁਹਾਡੇ ਸਿੱਖਣ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, Dainik Savera ਟੀਵੀ।